ਜੋ ਅੱਜ ਤੁਸੀਂ ਇਹ ਵੇਖਣ ਨੂੰ ਮਿਲਿਆ ਕਿ ਤੁਹਾਨੂੰ ਬੜਾ ਇਨਸਾਫ ਮਿਲਿਆ ਵਾ ਕਹਿੰਦੇ ਕਿ, ਤੇ ਫਿਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਤਰਨਤਾਰਨ ਕੋਰਟ ਦਾ ਔਰ ਆਪਣੇ ਐਡਵੋਕੇਟ ਅਮਨ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਸਜ਼ਾ ਸੁਣਾਈ ਗਈ ਹੈ?
ਚਾਰ ਸਾਲ ਦੀ ਸਜ਼ਾ। ਕਈਆਂ ਨੂੰ ਅਹ, ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ ਦੋ ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ ਇਹਨਾਂ ਨੂੰ ਚਾਰ ਸਾਲ ਦੀ, ਸੱਤ ਦੋਸ਼ੀਆਂ ਨੂੰ ਚਾਰ ਸਾਲ ਦੀ ਸਜ਼ਾ ਦਿੱਤੀ।
ਹਾਂਜੀ ਹਾਂਜੀ ਮੈਕਸਿਮਮ ਅਵਾਰਡ ਗਿਣੇ
ਤੁਹਾਡਾ ਇਹ
ਜਿਹੜੀ ਇਹ ਸਜ਼ਾ ਸੁਣਾਈ ਗਈ ਆ, ਇਸ ਫੈਸਲੇ ਨਾਲ, ਜੱਜ ਦੇ ਫੈਸਲੇ ਨਾਲ ਤੁਸੀਂ ਸਹਿਮਤ ਹੋ?
ਪਲੱਸ ਪੰਜਾਹ ਹਜ਼ਾਰ ਰੁਪਇਆ ਫਾਈਨ, ਪੰਜਾਹ ਹਜ਼ਾਰ ਰੁਪਇਆ ਫਾਈਨ, ਜੇ ਫਾਈਨ ਡਿਫਾਲਟ ਕਰਦੇ ਤੇ ਫਿਰ ਛੇ ਮਹੀਨਿਆਂ
ਇਸ ਤਰ੍ਹਾਂ ਫੈਸਲਾ ਤੁਹਾਡੇ ਹੱਕ 'ਚ ਆਇਆ ਵਾ ਕਿ ਜਾਂ ਨਹੀਂ ਆਇਆ?
ਬਿਲਕੁਲ ਮੈਂ ਸਹਿਮਤ ਹਾਂ,
ਦੀ। ਤੇ ਇੱਕ ਕੋਰਟ ਨੇ
ਸਹਿਮਤ ਹੋ?
ਮੇਰੇ ਹੱਕ 'ਚ ਹੈ ਫੈਸਲਾ, ਮੈਂ ਬਿਲਕੁਲ ਸਹਿਮਤ ਹਾਂ।
ਖੁਦ ਕਿਹਾ ਕਿ ਤਿੰਨ ਸੌ ਸਤਵੰਜਾ ਇਹ ਥੱਲੇ ਇਹਨਾਂ ਨੂੰ ਕੰਪਨਸੇਸ਼ਨ ਵੀ
ਇਹਨਾਂ ਲੰਬਾ
ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੀ ਹਾਂ ਆਪਣੇ ਤਰਨਤਾਰਨ ਕੋਰਟ ਦਾ ਜੀ,
ਦਵਾਈ ਜਾਏਗੀ ਐਜ਼ ਪਰ ਲਾਅ। ਹਾਂਜੀ ਬਿਲਕੁਲ, ਉਹ ਵੀ ਦਵਾਈ ਜਾਏਗੀ ਸਰ, ਉਹ ਵੀ ਐਜ਼ ਪਰ
ਇੰਨਾ ਲੰਮਾ ਕੇਸ,
ਜੱਜ ਸਾਹਿਬ ਪ੍ਰੇਮ ਕੁਮਾਰ ਜੀ ਦਾ ਧੰਨਵਾਦ ਕਰਦੀ ਦਿਲੋਂ।
ਲਾਅ ਮਿਲ।
ਇੰਨਾ ਲੰਬਾ ਸਮਾਂ ਲੱਗ ਗਿਆ ਅਹ, ਤੁਹਾਨੂੰ ਜੋ ਲੜਾਈ ਕਰ ਲੜਦਿਆਂ ਨੂੰ, ਇਸ ਵਿੱਚ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪਿਆ?
ਨਹੀਂ ਸਰ, ਉਹ ਐਜ਼ ਪਰ ਲਾਅ ਹੁੰਦੀ ਹੈ, ਜੋ ਵੀ ਕੈਲਕੂਲੇਟ ਕਰਕੇ ਹੁੰਦੀ ਬਾਅਦ ਚ ਹੁੰਦੀ ਲੇਟਰ ਔਨ।
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ।
ਅਰੈਸਟ ਕਰ ਲਿਆ sir, on the spot arrest, he has sent to jail.
ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ, ਔਰ ਨਾ ਹੀ ਮੈਂ ਪਰਮੇਸ਼ਰ ਅਗਾੜੀ ਅਰਦਾਸ ਕਰਦੀ ਹਾਂ ਵੀ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇੱਦਾਂ ਦਾ ਕੁਛ ਹੋਵੇ।
ਹਾਂਜੀ ਹਾਂਜੀ, ਫਰਦਰ ਫਾਈਲ thank you sir. ਹਾਂਜੀ ਹਾਂਜੀ ਸਰ, ਕੋਈ ਇਸ਼ੂ ਹੋਏ ਦੱਸ।
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਾ ਜੀ, ਤਰਨਤਾਰਨ ਦੇ ਵਿੱਚ।
ਜੀ ਸਰ।
ਬਿਲਕੁਲ ਜੀ, ਮੈਂ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨਤਾਰਨ ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੋਈ ਹਾਂ ਜੀ।
ਸਰ, ਇੱਕ ਹਰਵਿੰਦਰ ਸਿੰਘ ਸ਼ੋਸ਼ੀ ਅੱਜ ਨਹੀਂ ਆਇਆ, ਉਹ ਤਿਹਾੜ ਜੇਲ੍ਹ 'ਚ, ਉਹਦੀ ਉਹਦੀ ਜਿਹੜੀ ਡੇਟ ਹੈ ਸੋਲਾਂ ਨੂੰ ਹੈਗੀ, ਮੰਗਲਵਾਰ ਦੀ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ, ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉਹ ਘਰ ਬਹਿ ਜਾਂਦੀਆਂ, ਉਹ
ਹਾਂਜੀ, ਹਰਵਿੰਦਰ ਸਿੰਘ
ਥੋੜਾ ਪਿੱਛੇ ਕਰੋ
ਲੜਾਈ ਨਹੀਂ
ਸਰ।
ਮਾਮਾ,
ਲੜਦੀਆਂ, ਉਹਨਾਂ ਨੂੰ ਕੀ ਕਹਿਣਾ
ਹੁਣ ਅੱਜ ਦਸਾਂ
ਆਹ
ਚਾਹੋਗੇ?
ਜਣਿਆਂ ਨੂੰ ਸਜ਼ਾ ਹੋਈ ਹੈ।
ਥੱਲੇ ਕਰੋ ਥੋੜਾ ਜਿਹਾ।
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾੜ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੇ ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਇੱਕ ਜਿਹੜੇ ਨਰਿੰਦਰਜੀਤ ਸਿੰਘ ਹੈ ਨਾ, ਜਿਹਨੂੰ ਥੱਲੇ ਮਿਲ ਗਏ ਤਿੰਨ ਸੌ, ਉਹਨਾਂ ਨੂੰ ਤਿੰਨ ਸੌ ਬਤਾਲੀ ਕੋਰਟ ਨੇ ਖੁਦ ਕੋਗਨੀਜੈਂਸ ਲੈ ਕੇ ਸਜ਼ਾ ਦਿੱਤੀ, ਤਿੰਨ ਸੌ ਬਤਾਲੀ ਧਾਰਾ ਵੱਖਰੀ ਲਾਈ। ਨਹੀਂ ਨਹੀਂ ਸਰ, ਟੋਟਲ ਦੇਖੋ, ਸੱਤ ਜਣਿਆਂ ਨੂੰ ਚਾਰ ਸਾਲ ਦੀ ਸਜ਼ਾ, ਦੂਜਿਆਂ ਨੂੰ ਇੱਕ ਸਾਲ, ਤਿੰਨਾਂ
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆਂ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ, ਇਹ ਸਾਰੇ ਦੋਸ਼ੀ ਨੇ।
ਨੂੰ ਤਿੰਨ ਇੱਕ ਸਾਲ। ਜੀ ਜੀ, ਕੋਈ ਗੱਲ
ਮੈਂ ਸਾਰਿਆਂ ਨੂੰ ਦੋਸ਼ੀ ਮੰਨਦੀ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ ਇਸ ਕੇਸ?
ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ। ਪਰ ਮੇਰੇ ਹਸਬੈਂਡ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਸਪੋਰਟ ਕਰਕੇ ਮੈਨੂੰ ਕੋਰਟ ਤੱਕ ਲਿਆਉਂਦੇ ਰਹੇ ਤੇ ਅੱਜ ਵੀ ਲਿਆਂਦਾ।
ਮੈਂ ਨਾ ਥੋੜ੍ਹਾ ਜਿਹਾ ਬਾਹਰ ਆ, ਤੁਸੀਂ ਘਰੇ ਚੱਲ ਜਾਓ, ਮੈਂ ਅੱਧਾ ਘੰਟਾ ਲੱਗ
ਕੀ ਲੱਗਦਾ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਐਸੀ ਭਾਈਚਾਰੇ ਹੋਣ ਕਰਕੇ ਤੁਹਾਡਾ ਜਿਹੜਾ ਵਿਤਕਰਾ?
ਮੈਂ ਕਿਹਾ ਮੈਂ ਅੱਧਾ ਘੰਟਾ ਲੱਗ ਜਾਣਾ ਮੈਨੂੰ, ਬਾਹਰ ਆ ਜੀ।
ਹਾਂਜੀ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਚਾਰ ਸਾਲ ਦੀ ਸਜ਼ਾ ਹੋਈ ਹੈ ਐਮਐਲਏ ਵਿਧਾਇਕ?
ਹਾਂਜੀ, ਜੈ ਵਾਲਮੀਕੀ। ਇਹ ਜਿਹੜਾ ਜਿਹੜੀਆਂ ਧਿਰਾਂ ਹੁੰਦੀਆਂ, ਤਾਕਤਵਰ ਧਿਰਾਂ, ਭਾਵ ਕਿ ਇਹ ਜਿਹੜਾ manjindersinghlallpura ਉਰਫ ਸਾਬਾ ਜਿਹੜਾ ਹੈ, ਇਹ ਵਿਧਾਨ ਸਭਾ ਹਲਕਾ KhadurSahib ਤੋਂ ਜਿਹੜਾ ਐਮਐਲਏ ਵੀ ਹੈਗਾ, ਕਿਉਂਕਿ ਇਹੋ ਜਿਹੇ ਲੋਕ ਜਿਹੜੇ ਆ, ਪੂਰੀ ਦੀ ਪੂਰੀ ਸਰਕਾਰ ਆਪਣੇ ਐਮਐਲਏ ਨੂੰ ਬਚਾਉਣ 'ਚ ਲੱਗੀ ਹੋਈ ਸੀ, ਕਿਉਂਕਿ ਜਿੱਦਣ ਮਾਨਯੋਗ ਕੋਰਟ ਜਿਹੜਾ ਤਰਨਤਾਰਨ ਇਹਨੂੰ ਦੋਸ਼ੀ ਕਰਾਰ ਕਰਦੀ ਆ ਦਸ ਤਰੀਕ ਵਾਲੇ ਦਿਨ, ਉਦਣ ਜਿਹੜਾ ਆ ਇਹਦੇ ਇੱਥੇ ਐਸਐਚਓ ਗੁਰਚੰਦਰ ਸਿੰਘ ਗੁਰਚਰਨ ਸਿੰਘ, ਉਹਦੇ ਵੱਲੋਂ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ। ਇੱਕ ਦੋਸ਼ੀ ਹੋਵੇ ਮਾਨਯੋਗ ਕੋਰਟ ਵੱਲੋਂ ਦੋਸ਼ੀ ਕਰਾਰ ਕੀਤਾ ਵਿਅਕਤੀ ਹੋਵੇ ਤੇ ਉਹਦੀ ਜਿਹੜੀ ਬਾਰੀ ਆ, ਉਹ ਇੱਕ ਐਸਐਚਓ ਤਿੰਨ ਸਟਾਰ ਅਫਸਰ ਇੱਕ ਜਿਹੜਾ ਉਹਦੀ ਬਾਰੀ ਖੋਲ ਕੇ ਉਹਨੂੰ ਫਰੰਟ ਵਾਲੀ ਸੀਟ ਤੇ ਬਿਠਾਵੇ, ਇਹ ਗੱਲ ਜਿਹੜੀ ਆ ਬਹੁਤ ਦੁਖਦਾਈ ਆ, ਕਿਉਂਕਿ ਇੱਥੇ ਸ਼ੈਡਿਊਲ ਕਾਸਟ ਐਸਸੀ ਭਾਈਚਾਰਾ, ਕਿਉਂਕਿ ਉਹਨਾਂ ਦੇ ਐਸਸੀ ਐਕਟ ਲੱਗਾ ਪਿਆ ਅਤੇ ਤਿੰਨ ਸੌ ਚੁਰੰਜਾ ਛੇੜਛਾੜ ਦੀ ਧਾਰਾ ਤੇ ਹੋਰ ਵੱਖ-ਵੱਖ ਸੰਗੀਨ ਧਾਰਾਵਾਂ ਜਿਹੜੀਆਂ ਲੱਗੀਆਂ ਹੋਈਆਂ। ਇਹੋ ਜਿਹੇ ਜਿਹੜੇ ਅਫਸਰ ਆ, ਉਹ ਮੈਂ ਤੇ ਇਹ ਮਹਿਸੂਸ ਕਰਦਾ ਕਿ ਇਹੋ ਜਿਹੇ ਅਫਸਰ ਜਿਹੜੇ ਆ ਉਹ ਕੀ ਗਰੀਬਾਂ ਨੂੰ ਇਨਸਾਫ ਦੇਣਗੇ? ਅਸੀਂ ਸਿਕਿਉਰਿਟੀ ਮੰਗਦੇ, ਸਾਡੇ ਨਾਲ ਧੱਕਾ ਕਰਦੇ ਆ। ਸਾਨੂੰ ਜਦੋਂ ਇੱਥੋਂ ਤੱਕ ਕੋਰਟ ਤੱਕ ਆਉਣ ਨਹੀਂ ਦਿੰਦੇ, ਸਾਨੂੰ ਜਦੋਂ ਅਸੀਂ ਕੋਰਟ 'ਚ ਆਉਂਦੇ ਆ, ਰਸਤੇ 'ਚ ਜਿਹੜਾ ਆ ਸਾਡੀਆਂ ਗੱਡੀਆਂ ਡੱਕ ਲੈਂਦੇ ਆ, ਸਾਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕਰਦੇ ਆ, ਸਾਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੁਹਾਨੂੰ ਪਿੱਤਲ ਗਿਫਟ ਕੀਤਾ ਜਾਏਗਾ। ਸੋ ਐਦਾਂ ਜਿਹੜਾ ਸਰਕਾਰ ਆਪਣੇ ਐਮਐਲਏ ਨੂੰ ਬਚਾਉਣ ਲਈ ਯਤਨ ਕਰਦੀ ਰਹੀ ਆ, ਪਰ ਇਹ ਮੈਂ ਧੰਨਵਾਦ ਕਰਦਾ ਮਾਨਯੋਗ ਕੋਰਟ ਦਾ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਕਾਨੂੰਨ ਦਾ, ਜਿਨ੍ਹਾਂ ਨੇ ਜਿਹੜਾ ਆ ਸਾਨੂੰ ਜਿਹੜਾ ਆ ਉਹ ਅੱਜ ਜਿਹੜਾ ਇਨਸਾਫ ਲੈ ਕੇ ਦਿੱਤਾ ਹੈ ਤੇ ਉਸ ਦੋਸ਼ੀ ਨੂੰ ਜਿਹੜਾ ਆ ਉਹ ਚਾਰ ਸਾਲ ਦੀ ਜਿਹੜੀ ਆ ਉਹ ਸਜ਼ਾ ਹੋਈ ਆ। ਤੇ ਹੋਰ ਜਿਹੜੇ ਵੱਖ-ਵੱਖ ਦੋਸ਼ੀ ਜਿਹੜੇ ਕਾਨੂੰਨ ਦੇ ਰਖਵਾਲੇ ਸੀ ਅਤੇ ਕਾਨੂੰਨ ਦੇ ਜਿਨ੍ਹਾਂ ਨੇ ਜਾਣ ਬੁੱਝ ਕੇ ਜਿਹੜਾ ਆ ਐਡੀ ਵੱਡੀ ਜਿਹੜੀ ਆ ਉਹ ਉੱਥੇ ਕੁੱਟਮਾਰ ਕੀਤੀ ਅਤੇ ਉੱਥੇ ਜਿਹੜਾ ਆ ਲੇਡੀਜ਼ ਕਾਂਸਟੇਬਲ ਹੋਣ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਥੱਪੜ ਜਿਹੜੇ ਮੇਰੇ ਮਿਸਿਸ ਨੂੰ ਮਾਰੇ ਸੀ, ਜਿਹਦੀ ਵੀਡੀਓ ਆਮ ਹੀ ਤੁਸੀਂ ਜਿਹੜੇ ਆ ਸੋਸ਼ਲ ਅਕਾਊਂਟਾਂ ਤੇ ਦੇਖੀ ਹੋਏਗੀ।
ਤੇ ਅੱਜ ਬੜੀ ਖੁਸ਼ੀ ਦਾ ਦਿਨ ਆਇਆ, ਕਿਉਂਕਿ ਅਕਸਰ ਬਾਰਾਂ ਸਾਢੇ ਬਾਰਾਂ ਸਾਲ ਬਾਅਦ ਅੱਜ ਸੱਚਾਈ ਵੱਲ ਜਿਹੜੇ ਕੁੜੀ ਨੇ ਅੱਜ ਸੋਚਿਆ ਸੀ ਕਿ ਠਾਣਿਆ ਸੀ ਕਿ ਮੈਂ ਸੱਚਾਈ ਵੱਲ ਜਾਣਾ ਤੇ ਆਪਣਾ ਹੱਕ ਲੈਣਾ, ਅੱਜ ਉਹਨੂੰ ਹੱਕ ਮਿਲਿਆ ਕੋਰਟ ਮਾਨਯੋਗ ਅਦਾਲਤ ਵੱਲੋਂ।
ਫੁੱਲ ਕੋਰਟ ਦੇ ਵਿੱਚ ਐਮਐਲਏ ਮੌਜੂਦਾ ਜਿਹੜੀ ਸਰਕਾਰ ਹੈਗੀ ਆ, ਉਹ ਪੂਰੇ ਦੀ ਪੂਰੀ ਉਹ ਜਿਹੜੀ ਆਪਣੇ ਐਮਐਲਏ ਨੂੰ ਬਚਾਉਣ ਤੇ ਲੱਗੀ ਹੋਈ ਸੀ। ਅੱਜ ਤੱਕ ਸਾਨੂੰ ਜਿਹੜੀ ਆ ਜ਼ਿਆਦਾਤਰ ਤਰੀਕਾਂ ਦੇ ਉੱਤੇ ਆਉਣ ਨਹੀਂ ਦਿੱਤਾ ਜਾਂਦਾ ਰਿਹਾ, ਕਿਉਂਕਿ ਸਾਨੂੰ ਡਰਾਇਆ ਗਿਆ, ਧਮਕਾਇਆ ਗਿਆ ਤੇ ਇਹ ਜਦੋਂ ਅਸੀਂ ਆਉਂਦੇ ਸੀਗੇ
ਇਹ ਕਿੰਨੇ ਬੰਦੇ ਨੂੰ ਜਿਹੜੀ ਸਜ਼ਾ ਕਿਸ ਤਰ੍ਹਾਂ ਸੁਣਾਈ ਗਈ ਹੈ ਜੀ?
ਸਰ, ਟੋਟਲ ਗਿਆਰਾਂ ਹੀ ਦੋਸ਼ੀ ਕਰਾਰ ਕੀਤੇ ਗਏ ਸੀ।
ਤੇ ਰਸਤੇ ਦੇ ਉੱਤੇ ਜਿਹੜਾ ਆ ਸਾਡੀਆਂ ਗੱਡੀਆਂ ਦੇ ਪਿੱਛਾ ਕੀਤਾ ਜਾਂਦਾ ਰਿਹਾ।
ਉਸ ਦੇ ਵਿੱਚੋਂ ਹਰਵਿੰਦਰ ਸਿੰਘ ਸ਼ੋਸ਼ੀ ਅੱਜ ਤਿਹਾੜ ਜੇਲ੍ਹ ਤੋਂ ਪੇਸ਼ ਨਹੀਂ ਕਰਾਇਆ ਗਿਆ, ਉਹਦੀ ਡੇਟ ਪਾਈ ਗਈ ਹੈ ਮੰਗਲਵਾਰ ਸੋਲਾਂ ਨੌ ਪੱਚੀ ਨੂੰ।
ਪਰ ਅਸੀਂ ਜਾਣੀ ਕਿ ਮੈਂ ਆਪਣੀ ਮਿਸਿਸ ਦਾ ਹਮੇਸ਼ਾ ਇਹ ਕਰਦਾ ਕਿ ਉਹਨਾਂ ਨੇ ਹਮੇਸ਼ਾ ਬੜੀ ਦਕਸ਼ਤਾ ਦੇ ਨਾਲ, ਬੜੀ ਦ੍ਰਿੜ ਨਿਸ਼ਚੇ ਦੇ ਨਾਲ ਜਿਹੜਾ ਆ ਇਹ ਕੇਸ ਨੂੰ ਪ੍ਰੋਪਰ ਅੱਜ ਤੱਕ ਜਾਣੀ ਕਿ ਲਿਆਂਦਾ ਇੱਥੋਂ ਤੱਕ।
ਬਾਕੀ ਸਾਰਿਆਂ ਨੂੰ ਹੀ ਸਜ਼ਾ ਸੁਣਾਈ ਗਈ ਹੈ, ਵੱਖ-ਵੱਖ ਧਾਰਾ ਥੱਲੇ ਸੁਣਾਈ ਗਈ ਆ। ਜਿਹੜੀ ਮਨਜਿੰਦਰ ਸਿੰਘ ਉਰਫ ਸਾਬਾ ਉਰਫ ਲਾਲਪੁਰਾ ਨੂੰ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਜੇ ਫਾਈਨ ਨੂੰ ਡਿਫਾਲਟ ਡਿਫਾਲਟ ਕਰਦਾ ਛੇ ਮਹੀਨੇ ਦੀ ਸਜ਼ਾ ਹੋਰ ਵਧਾਈ ਜਾਏਗੀ।
ਤੇ ਅੱਜ ਜਿਹੜੀ ਮਾਨਯੋਗ ਕੋਰਟ ਨੇ ਜਿਹੜੀ ਸਜ਼ਾ ਦਿੱਤੀ ਹੈ, ਤੇ ਉਸ ਦੇ ਅਸੀਂ ਕੋਰਟ ਦਾ ਜਿੱਥੇ ਧੰਨਵਾਦ ਕਰਦੇ, ਉੱਥੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਦਾ ਜਿੱਥੇ ਧੰਨਵਾਦ ਕਰਦੇ ਆ, ਕਿਉਂਕਿ ਸਾਡੇ ਵਰਗੇ ਗਰੀਬ ਜਿਹੜੇ ਆ ਉਹ ਇੱਥੋਂ ਤੱਕ ਆ ਨਹੀਂ ਪਾਉਂਦੇ।
ਤੇ ਬਾਕੀ ਤਿੰਨ ਸੌ ਚੁਰੰਜਾ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ ਉਣੰਜਾ ਦੇ ਤਹਿਤ ਸਜ਼ਾ ਸੁਣਾਈ ਗਈ।
ਜੇਕਰ ਕਾਨੂੰਨ ਜਿਹੜਾ ਆ, ਸੰਵਿਧਾਨ ਜੇਕਰ ਸਾਨੂੰ ਰਾਈਟ ਨਾ ਦਿੰਦਾ ਤੇ ਅੱਜ ਸ਼ਡਿਊਲ ਕਾਸਟ ਐਸਸੀ ਪਰਿਵਾਰਾਂ ਨੂੰ ਕਦੀ ਇਨਸਾਫ ਦੀ ਜਿਹੜੀ ਆਸ ਨਹੀਂ ਹੋਣੀ ਸੀ, ਕਿਉਂਕਿ ਅੱਜ ਜੇਕਰ ਇਨਸਾਫ ਮਿਲਿਆ ਤਾਂ ਉਹ ਬਾਬਾ ਸਾਹਿਬ ਕਾਨੂੰਨ ਦੇ ਐਸਸੀ ਐਕਟ ਜਿਹੜਾ ਆ ਉਹਦੇ ਆਧਾਰ ਤੇ ਮਿਲਿਆ ਸਾਨੂੰ।
ਸਰ, ਮੋਸਟਲੀ ਚਾਰ ਸਾਲ ਹੀ ਸੁਣਾਈ ਗਈ ਜਿਹੜੇ ਅੱਠ ਸੱਤ ਜਾਣੇ ਸੀ, ਤੇ ਜਿਹੜੇ ਉਹਨਾਂ ਸੱਤ ਜਾਣੇ ਜਿਹੜੇ ਹੈਗੇ ਆ ਦਵਿੰਦਰ ਕੁਮਾਰ, ਸਾਰਸ ਸਿੰਘ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ।
ਅਤੇ ਜਿਹੜਾ ਛੇੜਛਾੜ ਕਰਦੇ ਜਿਹੜੀ ਆ ਕਰਦੇ ਨੇ ਲੋਕ ਧੀਆਂ ਦੇ ਨਾਲ ਬਦਤਮੀਜ਼ੀ ਕਰਦੇ ਆ, ਉਹਨਾਂ ਲਈ ਅੱਜ ਜਿਹੜਾ ਹੈ ਇਹ ਬਹੁਤ ਵੱਡੀ ਮਿਸਾਲ ਹੈ ਕਿ ਆਉਣ ਵਾਲੇ ਸਮੇਂ ਚਾਹੇ ਉਹ ਰਾਜਾ ਹੋਵੇ, ਚਾਹੇ ਉਹ ਰੰਕੂ ਹੋਵੇ।
ਤੇ ਜਿਹੜੇ ਨਰਿੰਦਰਜੀਤ ਸਿੰਘ, ਗੁਰਦੀਪ ਰਾਜ ਤੇ ਗਗਨਦੀਪ ਸਿੰਘ ਆ, ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬਤਾਲੀ ਧਾਰਾ ਥੱਲੇ, ਤਿੰਨ ਸੌ ਬਤਾਲੀ ਲੇਟਰ ਔਨ ਐਡ ਕੀਤੀ, ਜੋ ਜੱਜ ਸਾਹਿਬ ਨੇ ਖੁਦ ਕੋਗਨੀਜੈਂਸ ਲਿਆ, ਉਹਦੀ ਇੱਕ ਸਾਲ ਦੀ ਸਜ਼ਾ ਵਾਧਾ ਕੀਤਾ ਗਿਆ।
ਕਿਉਂਕਿ ਕੱਲ੍ਹ ਦੀ ਗੱਲ ਕਰੀਏ, ਪਰਸੋਂ ਦੀ, ਜਦੋਂ ਮਾਨਯੋਗ ਕੋਰਟ ਨੇ ਦੋਸ਼ੀ ਕਰਾਰ ਕੀਤਾ ਸੀਗਾ, ਉਦੋਂ ਜਿਹੜੀ ਇੱਥੋਂ ਦੇ ਮਾਨ
ਇਹ ਇੰਨਾ ਸਮਾਂ ਲੱਗਾ ਕਿ ਬਹਿਸ ਹੁੰਦੀ ਰਹੀ ਕਿ
ਸਰ, ਸਾਡੇ ਤਕਰੀਬਨ ਕੇਸ ਚੱਲਦੇ ਨੂੰ ਵਾਹਵਾ ਲੱਗ ਗਿਆ ਕਿ ਸਾਢੇ ਬਾਰਾਂ ਸਾਲ ਲੱਗ ਗਏ, ਬਟ ਹੁਣ ਜਿਹੜਾ ਲੱਗਾ ਸਮਾਂ, ਕਿਉਂਕਿ ਕੋਰਟ ਨੇ ਕੁਆਂਟਮ ਆਫ ਸੈਂਟੈਂਸ ਦੇ ਵਿੱਚ ਵੀ ਬਹਿਸ ਸੁਣੀ ਸਾਡੀ, ਦੋਨਾਂ ਧਿਰਾਂ ਦੀ ਦਲੀਲਾਂ ਸੁਣਨ ਦੇ ਬਾਅਦ ਹੀ ਚਾਰ ਚਾਰ ਸਾਲ ਸਜ਼ਾ ਸੁਣਾਈ ਗਈ।
ਜਿਹੜੇ ਐਸਐਚਓ ਸੀਗੇ ਸਰਦਾਰ ਹਰਚਰਨ ਸਿੰਘ, ਉਹਨੇ ਦਰਵਾਜ਼ਾ ਖੋਲ੍ਹ ਕੇ, ਬਾਰੀ ਖੋਲ੍ਹ ਕੇ ਆਪ ਜਾਣੀ ਕਿ ਵੀਆਈਪੀ ਟ੍ਰੀਟਮੈਂਟ ਜਿਹੜਾ ਆ ਉਹ ਇੱਕ ਦੋਸ਼ੀ ਨੂੰ ਦਿੱਤਾ ਗਿਆ ਹੈ। ਜਾਣੀ ਕਿ ਇੱਕ ਜਿਹੜਾ ਦੋਸ਼ੀ ਹੈ ਉਹ ਜਦੋਂ ਮਾਨਯੋਗ ਕੋਰਟ ਜਿਹੜੀ ਸਰਵੋਤਮ ਆ, ਸਭ ਤੋਂ ਜ਼ਿਆਦਾ ਜਿਹੜੀ ਵੱਡੀ ਆ ਕੋਰਟ, ਕੋਰਟ ਨੇ ਜਦੋਂ ਦੋਸ਼ੀ ਕਰਾਰ ਕਰਤਾ ਤੇ ਫਿਰ ਉਹਨੂੰ ਜਿਹੜਾ ਆ ਵੀਆਈਪੀ ਟ੍ਰੀਟਮੈਂਟ ਕਿਸ ਗੱਲ ਦਾ ਦਿੱਤਾ ਜਾ ਰਿਹਾ?
ਉਸ ਤੋਂ ਬਾਅਦ ਸਭ ਤੋਂ ਵਧੀਆ ਕੋਰਟ ਨੇ ਇੱਕ ਹੋਰ ਫੈਸਲਾ ਲਿਆ ਕਿ ਅੰਡਰ ਸੈਕਸ਼ਨ ਤਿੰਨ ਸੌ ਸਤਵੰਜਾ ਏ ਥੱਲੇ ਹਰਬਿੰਦਰ ਕੌਰ ਨੂੰ ਕੰਪਨਸੇਸ਼ਨ ਵੀ ਦਵਾਈ ਗਈ ਹੈ।
ਉਹਨੂੰ ਵੀਆਈਪੀ ਟ੍ਰੀਟਮੈਂਟ ਇਸ ਕਰਕੇ ਦਿੱਤਾ ਜਾ ਰਿਹਾ ਹੈ ਕਿਉਂਕਿ ਅਸੀਂ ਸ਼ਡਿਊਲ caste, ਅਸੀਂ schedule caste ਹਾਂ।
ਉਹ ਡੀ ਐਲ ਐਸ ਏ ਵੱਲੋਂ ਜੋ ਵੀ on the court of as per the discretion of the court ਔਰ ਐਸ ਪਰ ਦਾ ਲਾ ਹੀ ਮਿਲੇਗੀ।
ਅਸੀਂ ਇੰਨੀ ਸਿੱਧੀ ਸਿਕਿਉਰਿਟੀ ਲਈ ਮਿੰਨਤਾਂ ਕਰਦੇ।
ਪਤਾ ਲੱਗਾ ਜੀ ਕਿੰਨੀ ਕੰਪਨਸੇਸ਼ਨ ਮਿਲੀ?
ਸਰ, ਉਹ ਸਰਕਾਰ ਹੀ ਫੈਸਲਾ ਕਰੇ।
ਦੇਖੋ, ਅਸੀਂ ਮਾਨਯੋਗ ਅਦਾਲਤ ਦਾ ਜਿਹੜਾ ਵਾ ਉਹ ਸਤਿਕਾਰ ਕਰਦੇ ਹਾਂ, ਕਿਉਂਕਿ ਜਿਹੜਾ ਕੋਈ ਵੀ ਫੈਸਲਾ ਆਉਂਦਾ ਵਾ ਉੱਤੇ ਕਿੰਤੂ ਪਰੰਤੂ ਕਰਨ ਦੀ ਬਜਾਏ
ਉਹ ਲੱਗਾ ਹੀ ਨਹੀਂ ਤੇਰਾ ਮਾਈਕ ਚਾਲੂ ਨਹੀਂ ਕੀਤਾ ਤੂੰ।
ਹੂੰ
ਉਹ ਅਸੀਂ ਸਾਡੇ ਕੋਲ ਵਿਕਲਪ ਹੈਗਾ ਵਾ ਕਿ ਅਸੀਂ ਅਪੀਲ ਦੇ ਵਿੱਚ ਅੱਗੇ ਜਾਵਾਂਗੇ,
ਦੁਬਾਰਾ ਕਰ ਦਿੰਦੇ ਆਪਾਂ, ਉਹ ਦੁਬਾਰਾ ਕਰ ਦਿੰਦੇ ਆ।
ਹੂੰ
ਚਾਲੂ ਕਰ ਲਓ, ਦੁਬਾਰਾ ਕਰ ਲਓ।
ਜਿਹੜੀ ਕਿ ਮਾਨਯੋਗ ਅਦਾਲਤ ਵੱਲੋਂ ਅੱਜ ਵੱਧ ਤੋਂ ਵੱਧ ਐਸਸੀ ਐਕਟ ਥੱਲੇ ਜਿਹੜੀ ਹੈਗੀ ਹੈ ਚਾਰ ਸਾਲ ਦੀ ਸਜ਼ਾ ਕੀਤੀ ਗਈ ਆ, ਤਿੰਨ ਸੌ ਚੁਰੰਜਾ ਥੱਲੇ ਤਿੰਨ ਸਾਲ ਔਰ ਤਿੰਨ ਸੌ ਤੇਈ ਥੱਲੇ ਇੱਕ ਇੱਕ
ਦੁਬਾਰਾ ਕਰ ਲੈਣੇ, ਆ ਜਾ।
ਜੀ ਸਰ, ਕਿੰਨੇ ਜਾਣੇ ਆ ਜਿਹੜੇ ਵਿੱਚ ਅਵੇਲੇਬਲ ਸੀ ਜਾਂ manjindersinghlallpura?
ਸਾਲ ਕੀਤੀ ਗਈ। ਇਹ ਹਾਂਜੀ,
ਜਿਹੜੇ ਕਿੰਨੇ ਜਾਣੇ ਅਵੇਲੇਬਲ ਸੀ ਇਸ ਕੇਸ ਦੇ ਵਿੱਚ?
ਇਹਦੇ ਵਿੱਚ ਤ- ਤਕਰੀਬਨ ਗਿਆਰਾਂ ਬਾਰਾਂ ਜਾਣੇ ਸੀਗੇ, ਵਿੱਚੋਂ ਇੱਕ ਪੀ ਹੋ ਗਿਆ ਸੀ, ਇੱਕ ਐਕਸਪਾਇਰ ਹੋ ਗਿਆ ਔਰ ਤਿੰਨਾਂ ਨੂੰ ਜਿਹੜਾ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਮੁਚੱਲਕਿਆਂ ਦੇ ਛੱਡ ਵੀ ਦਿੱਤਾ। ਹਾਂਜੀ,
ਹੂੰ ਤੇ ਸਰ, ਜੇ manjindersinghlallpura ਜਿਹੜੇ ਕਿ ਚਾਰ ਸਾਲ ਹੋ ਗਏ, ਕੀ ਇਹ ਨਾਨ ਅਵੇਲੇਬਲ ਆ ਕਿ ਜਾਂ ਇਸ ਤੋਂ ਅੱਗੇ ਵੀ ਕੁਝ ਹੈ?
ਬਿਲਕੁਲ ਜੀ, ਨਾਨ ਬੇਲੇਬਲ ਹੀ ਆ, ਤਾਂ ਹੀ ਸਜ਼ਾ ਕਨਵਿਕਟ ਕੀਤਾ।
ਹੂੰ ਤੇ ਤੁਹਾਨੂੰ ਕੀ ਲੱਗਦਾ ਹੁਣ ਇਸ ਇਸ ਸੀਟ ਬਾਰੇ?
ਹਾਂਜੀ, ਦੇਖੋ, ਮੈਂ ਅਜੇ ਅਰਲੀ ਇੱਕ ਕਮੈਂਟ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੇ ਦੋ ਸਾਲ ਤੋਂ ਵੱਧ ਹੁੰਦੀ ਆ ਤੇ ਫਿਰ ਜਿਹੜੀ ਉਹ ਆ, ਅ, ਵਿਧਾਨ ਸਭਾ ਸ਼- ਜਿਹੜੀ ਆ ਉਹ ਚਲੇ ਜਾਂਦੀ ਹੈ।
ਕਿਹੜੀਆਂ ਗੱਲਾਂ ਲੈ ਕੇ ਜਿਹੜਾ ਇੰਨਾ ਟਾਈਮ ਲੱਗਾ ਤੇ ਬਹਿਸ ਹੋਈ ਜੀ?
ਸਵੇਰ ਦੀ ਬਹਿਸ ਹੋ ਰਹੀ ਆ ਔਰ ਸਵੇਰ ਦੇ ਜੱਜ ਸਾਹਿਬ ਜਿਹੜੇ ਉਹ ਕੁਐਸਚਨ ਪੁੱਟ ਕਰ ਰਹੇ ਸੀਗੇ ਵੀ ਅ, ਜਿਹੜੀ ਕੁਐਰੀ ਆਹ ਦੱਸੋ ਤੁਸੀਂ, ਮਤਲਬ ਇੰਨਾ ਚਿਰ ਤੇਰਾਂ ਅ, ਸਾਲ ਕਿੱਥੇ ਡਿਲੇ ਕਿਉਂ ਕੀਤਾ, ਸਾਰਾ ਕੁਝ ਬਹਿਸ ਹੋਈ ਆ। ਔਰ ਜਿਹੜੇ ਦੋਸ਼ੀ ਪੱਖ ਵਾ ਉਹਨਾਂ ਨੇ ਆਪਣਾ ਡਿਫੈਂਸ ਵੀ ਦਿੱਤਾ ਵਾ ਕਿ ਸਾਨੂੰ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ, ਕਿਉਂਕਿ ਗਿਲਟੀ ਤਾਂ ਉਹਨਾਂ ਨੂੰ ਪਰਸੋਂ ਦਾ ਹੀ ਕਰ ਦਿੱਤਾ ਸੀਗਾ। ਹਾਂਜੀ,
ਸਰ, ਹੁਣ ਇਹਦਾ ਇਹਨੂੰ ਕਿੱਥੇ ਲੈ ਕੇ ਜਾ ਰਹੇ? ਦੱਸ ਦੱਸਿਆ ਕੁਛ ਇਸ ਬਾਰੇ?
ਇਹਦੇ ਬਾਰੇ ਨਹੀਂ ਕੁਝ ਕਹਿ ਸਕਦੇ, ਉਹ ਤਾਂ ਪ੍ਰਸ਼ਾਸਨ ਨੇ ਦੇਖਣਾ ਕਿਹੜੀ ਜੇਲ੍ਹ 'ਚ ਲੈ ਕੇ ਜਾਣਾ।
ਠੀਕ ਠੀਕ ਹੈ ਜੀ, thank you.